ਜੇ ਪੰਜਾਬ ਦੇ ਫਲੱਡਸ ਨੂੰ ਦੇਖਾਂਗੇ, ਇਹ ਫਲੱਡਸ ਇਹੋ ਜਿਹੇ ਨੇ, ਕਿਉਂਕਿ ਫਲੱਡਸ ਦਾ ਪੰਗਾ ਇਹ ਹੈ ਕਿ ਜਦ ਇੱਕ ਵਾਰੀ ਡੈਵੈਸਟੇਸ਼ਨ ਹੋ ਗਈ, ਉਹ ਪਰਮਨੈਂਟ ਡੈਵੈਸਟੇਸ਼ਨ ਵਾਂਗੂ ਹੀ ਹੁੰਦੀ ਹੈ। ਤੁਹਾਡੇ ਹੜ੍ਹ, ਤੁਹਾਡੇ ਪਸ਼ੂ ਜਿਹੜੇ ਮਰਦੇ ਨੇ, ਹੁਣ 18,000 ਜਿਹੜੇ ਰਿਕਾਰਡਡ ਡੈਥਸ ਹੋਈਆਂ ਨੇ ਕੈਟਲਸ ਦੀਆਂ, ਉਹ ਬਹੁਤ ਵੱਡਾ ਨੰਬਰ ਹੈ, because ਇੱਕ ਉਹ ਬੜਾ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਪੰਜਾਬ ਦੀ ਰੂਰਲ ਇਕਨੋਮੀ ਦੇ ਵਿੱਚ। ਹੁਣ ਦੇ ਵਿੱਚ ਵੀ ਬੜੇ ਪੋਲਟਰੀ ਬੇਸਡ, ਬੜੇ ਡੇਅਰੀ ਬੇਸਡ ਇਹ ਨੁਕਸਾਨ ਹੋਏ ਨੇ। ਤੇ ਇਹ ਜਦ ਅਸੀਂ ਸਾਰੇ ਐਨਾਲਿਸਿਸ ਕਰਦੇ ਹਾਂ ਕਿ ਪੰਜਾਬ ਜਦ ਵੀ ਇਸ ਚੀਜ਼ ਦੇ ਬਾਰੇ ਟੌਪਿਕ ਤੇ ਡਿਸਕਸ਼ਨ ਹੁੰਦੀ ਹੈ ਕਿ ਅਸੀਂ ਕਿੰਨੇ ਡਿਜ਼ਾਸਟਰ ਰੈਡੀ ਹੈਗੇ ਹਾਂ, ਪੰਜਾਬ ਨੂੰ ਕਦੀ ਬਹੁਤ ਜ਼ਿਆਦਾ ਤਵੱਜੋ ਨਹੀਂ ਮਿਲੀ ਹੈ। ਨਾ ਪੰਜਾਬ ਨੇ ਆਪ ਲਿੱਤੀ ਹੈ, ਨਾ ਸਾਨੂੰ ਸੈਂਟਰ ਵੱਲੋਂ ਉਸ ਹਿਸਾਬ ਨਾਲ ਅਸੀਂ ਅਟੈਂਸ਼ਨ ਸੀਕ ਕਰ ਸਕੇ ਹਾਂ। ਕਈ ਰਿਪੋਰਟਸ ਦੇ ਵਿੱਚ ਅਸੀਂ ਦੇਖਿਆ ਕਿ ਪੰਜਾਬ ਨੂੰ ਹੁਣ ਹੌਲੀ ਹੌਲੀ because of ground water depletion ਹੁਣ ਉਹਨੂੰ ਇਨਕਲੂਡ ਕਰਨਾ ਸ਼ੁਰੂ ਕੀਤਾ, ਬਟ ਉਹ ਡਿਪਲੀਸ਼ਨ ਦੇ ਪਰਸਪੈਕਟਿਵ ਤੋਂ ਹੈ, ਫਲੱਡਸ ਦੇ ਪਰਸਪੈਕਟਿਵ ਤੋਂ ਨਹੀਂ ਕੀਤਾ ਸੀਗਾ। ਫਲੱਡਸ ਦੇ ਪਰਸਪੈਕਟਿਵ ਤੋਂ ਇਹ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ ਕਿ ਜੋ ਜੀਓਗ੍ਰਾਫੀਕਲ ਸਿਚੁਏਸ਼ਨ ਹੈ ਪੰਜਾਬ ਦੀ, ਉਹਦਾ ਇੱਕ ਅਲੱਗ ਰੋਲ ਹੈ। ਉਹ ਇੱਕ ਬੜੀ ਇੰਪੋਰਟੈਂਟ ਜਗ੍ਹਾ ਤੇ ਹੈ ਔਰ ਉੱਥੇ ਇੱਕ ਜੋ ਮੌਨਸੂਨ ਔਰ ਵੈਸਟਰਨ ਡਿਸਟਰਬੈਂਸ ਦਾ ਇਸ਼ੂ ਹੁੰਦਾ ਔਰ ਵੱਧ ਰਿਹਾ ਹੈ, ਉਸ ਕਰਕੇ ਤੁਹਾਡੇ ਪਾਣੀ ਦੇ flows ਵਧਣੇ ਹੀ ਹੈ, ਉਹ ਘਟਣੇ ਨਹੀਂ ਹੈ। ਤੁਸੀਂ ਉਹਨੂੰ ਮੈਨੇਜ ਕਿਵੇਂ ਕਰਨਾ, ਡੀਸਿਲਟਿੰਗ ਕਿਵੇਂ ਕਰਨੀ ਹੈ, ਉਸ ਸਿਸਟਮ ਤੇ ਤੁਹਾਨੂੰ ਅਪਰੋਚ ਕਰਨੀ ਪੈਣੀ, ਕਿਉਂਕਿ ਹੁਣ ਸਰਕਾਰਾਂ ਪ੍ਰੋਐਕਟਿਵ ਹੋ ਜਾਣਗੀਆਂ, ਹੁਣ ਲੋਕੀ ਬਹੁਤ ਪ੍ਰੋਐਕਟਿਵ ਹੋ ਜਾਣਗੇ। ਹੁਣ 2 ਸਾਲ ਨਹੀਂ ਫਲੱਡ ਆਏਗਾ ਬਾਈ ਚਾਂਸ, ਪਰ ਜਿਸ ਦਿਨ ਥਰਡ ਈਅਰ ਆਏਗਾ, ਉਦੋਂ ਫਿਰ ਇਹੋ ਜਿਹੀ ਸਿਚੁਏਸ਼ਨ ਹੋਏਗੀ। We will not be prepared that way, ਕਿਉਂਕਿ ਇਹ ਇੱਕ ਕੰਟੀਨਿਊਸ ਪ੍ਰੋਸੈਸ ਹੈ। ਇਹ ਨਹੀਂ ਕਿ ਅੱਜ ਤੁਸੀਂ ਪ੍ਰੀਪੇਅਰਡ ਹੋ ਗਏ ਤੇ ਉਹ ਚੀਜ਼ ਨਹੀਂ ਹੈ। ਉਹ ਹਰ ਸਾਲ ਦਾ ਤੁਹਾਨੂੰ ਤਿਆਰੀ ਕਰਨੀ ਪੈਣੀ ਹੈ, ਕਿਉਂਕਿ ਹਰ ਸਾਲ ਦਾ ਜਦ ਵੀ ਅਸੀਂ ਡੇਟਾ ਦੇਖ ਰਹੇ ਹਾਂ, ਹਰ ਸਾਲ ਦਾ ਇੰਪੈਕਟ ਡਿਫਰੈਂਟ ਹੈ।